ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਰੋਜ਼ ਦੀ ਤਰ੍ਹਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਾਂਗੇ ਤੇ ਫਿਰ ਇੱਕ ਬਹੁਤ ਹੀ ਵਧੀਆ ਰੈਮੇਡੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹਾਂਜੀ, ਆਪਾਂ ਪਹਿਲਾਂ ਹੀ ਕਮੈਂਟ ਪੜ੍ਹਦੇ ਹਾਂ ਮਲਕੀਤ ਬਰਨਾਲੇ ਵਾਲੇ, ਤੇ ਉਹਨਾਂ ਨੇ ਖਾਦੀ ਮਹਿੰਦੀ। ਅੱਛਾ ਦੀਦੀ, ਉਸ ਦਿਨ ਮੈਂ ਪਾਈ ਸੀ ਵੀਡੀਓ ਤੇ ਉਹ ਫਿਰ ਉਹੀ ਹੋ ਜਾਂਦਾ ਹਨਾ। ਮੈਂ ਇਸੇ ਕਰਕੇ ਕਿਹਾ ਸੀਗਾ ਕਿ ਜਿਹੜੇ ਆਪਾਂ ਬਾਜ਼ਾਰੋਂ ਕੋਈ ਵੀ ਆਪਾਂ ਵਰਤਦੇ ਆ ਹਨਾ, ਕੋਈ ਕਲਰ ਆ, ਉਹਨਾਂ 'ਚ ਸਾਰਿਆਂ ਦੇ ਵਿੱਚ ਕੈਮੀਕਲ ਹੁੰਦਾ ਹੀ ਹੁੰਦਾ ਏ। ਤੇ ਇਹ ਹੈ ਕਿ ਖਾਦੀ ਮਹਿੰਦੀ ਦੇ ਵਿੱਚ ਮੈਂ ਸੁਣਿਆ ਸੀਗਾ, ਤੇ ਮੇਰੇ ਨਾ ਚਾਚੇ ਦੀ ਨੂੰਹ ਆ, ਉਹ ਇਹ ਯੂਜ਼ ਕਰਦੀ ਆ ਤੇ ਉਹ ਕਹਿੰਦੀ ਮੈਨੂੰ ਬਹੁਤ ਵਧੀਆ ਰਿਜ਼ਲਟ ਆ ਤੇ ਬਹੁਤ ਟਾਈਮ ਤੋਂ ਉਹ ਤਾਂ ਇਹ ਵੀ ਕਹਿ ਦਿੰਦੀ ਆ ਕਿ ਮੇਰੇ ਜਿੰਨੇ ਹੀ ਵਾਲ ਸੀਗੇ ਚਿੱਟੇ ਓਨੇ ਹੀ ਆ, ਹੋਰ ਉਸ ਤੋਂ ਇਲਾਵਾ ਬਿਲਕੁਲ ਨਹੀਂ ਕਿ ਕੈਮੀਕਲ ਜਿਹੜੇ ਆਪਾਂ ਕਲਰ ਲਾਉਣੇ ਆ ਉਹਦੇ ਨਾਲ ਤਾਂ ਆਪਾਂ ਕਹਿੰਦੇ ਜਿਵੇਂ ਵੱਧ ਜਾਂਦੇ ਆ। ਤੇ ਉਹ ਕਹਿੰਦੀ ਮੈਂ ਕਾਫੀ ਟਾਈਮ ਤੋਂ ਵਰਤ ਰਹੀ ਆ, ਕਹਿੰਦੀ ਪਹਿਲਾਂ ਮੇਰੀ ਸਿਸਟਰ ਵਰਤਦੀ ਸੀ ਤੇ ਉਹਨੇ ਮੈਨੂੰ ਕਿਹਾ ਵੀ ਤੂੰ ਇਹ ਲਗਾ ਲਿਆ ਕਰ, ਬਾਕੀ ਉਹ ਕਹਿੰਦੀ ਕਲਰ ਵਗੈਰਾ ਨਾ ਲਗਾਈ ਤੇ ਵੀ ਵਧੀਆ ਹੁੰਦੀ ਆ। ਤੇ ਮੈਂ ਇਸ ਕਰਕੇ ਤੁਹਾਨੂੰ ਕਿਹਾ ਸੀ ਕਿ ਕਈ ਲੋਕ, ਮੈਂ ਤਾਂ ਵੈਸੇ ਇਹੀ ਕਹੂੰਗੀ ਕਿ ਜਿਹੜੀ ਦੂਸਰੀ ਮਹਿੰਦੀ ਹੈਗੀ ਹੈ ਨਾ, ਨੈਚੁਰਲ ਮਹਿੰਦੀ ਆਪਣੀ, ਵੀ ਤੁਹਾਨੂੰ ਉਹ ਵੀ ਦੱਸਿਆ ਸੀ ਆਪਾਂ ਤਰੀਕਾ ਕਿ ਤੁਸੀਂ ਉਹ ਵਾਲੀ ਲਗਾ ਸਕਦੇ ਹੋ। ਖਾਦੀ ਮਹਿੰਦੀ ਕਈ ਵਾਰ ਹੁੰਦਾ ਹੈ ਨਾ ਕਿਸੇ ਨੂੰ ਸੂਟ ਕਰ ਜਾਂਦੀ ਹੈ, ਮਤਲਬ ਇਹ ਹੁੰਦਾ ਕਿ ਜੇ ਸੌ ਦੇ ਵਿੱਚੋਂ ਦਸ ਪਰਸੈਂਟ ਲੋਕ ਹੈਗੇ ਆ ਵੀ ਕਈ ਵਾਰ ਸਕਿਨ ਜ਼ਿਆਦਾ ਹਨਾ ਸੈਂਸਿਟਿਵ ਹੁੰਦੀ ਆ ਤੇ ਉਹਦੇ ਕਰਕੇ ਹੋ ਜਾਂਦਾ। ਵੈਸੇ ਮੋਸਟਲੀ ਬਹੁਤ ਲੋਕ ਲਾਉਂਦੇ ਆ, ਇਦਾਂ ਨਹੀਂ ਕਿ ਹਰ ਕਿਸੇ ਨੂੰ ਸੂਟ ਨਹੀਂ ਕਰੂਗੀ। ਤੇ ਇਹ ਹੈਗਾ ਹੈ ਕਿ ਪਤਾ ਨਹੀਂ ਵੀ ਤੁਹਾਡੇ ਨਾਲ ਕਿਉਂ ਇਦਾਂ ਹੋਇਆ। ਤੇ ਬਾਕੀ ਇਹ ਹੈਗਾ ਕਿ ਚਲੋ ਹਨਾ ਧਿਆਨ ਰੱਖੋ ਅੱਗੇ ਤੋਂ, ਜਿਹੜੀ ਚੀਜ਼ ਤੋਂ ਆਪਾਂ ਨੂੰ ਨਹੀਂ ਉਹ ਸੂਟ ਨਹੀਂ ਕਰਦੀ ਤੇ ਆਪਾਂ ਉਹ ਨਾ, ਕਈ ਵਾਰ ਐ ਹੋ ਜਾਂਦਾ ਵੀ ਪਹਿਲਾਂ ਦੀ ਪਈ ਹੁੰਦੀ ਹੈ ਹਨਾ, ਉਹ ਵੀ ਜਿਵੇਂ ਆਪਾਂ ਬਾਜ਼ਾਰੋਂ ਲੈ ਕੇ ਆਉਣੇ ਆ, ਕਾਫੀ ਪੁਰਾਣੀ ਹੁੰਦੀ ਆ, ਉਹਦੇ ਨਾਲ ਵੀ ਹੋ ਜਾਂਦਾ ਏ। ਬਾਕੀ ਕਈ ਵਾਰ ਅਲੱਗ-ਅਲੱਗ ਆਪਣੀ ਆਪਣੀ ਹਨਾ ਸਕਿਨ ਦਾ ਹਿਸਾਬ ਹੁੰਦਾ ਏ। ਤੇ ਮੈਨੂੰ ਆਏ ਜੇ ਹੋਈ ਜਾਵੇ, ਮੈਂ ਕਹਾਂ ਹਾਏ ਮੈਂ ਵੈਸੇ ਕਿਹਾ ਸੀਗਾ ਕਿ ਲਗਾ ਸਕਦੇ ਹੋ, ਪਰ ਮੈਨੂੰ ਇਹੀ ਹੈ ਕਿ ਮੇਰੇ ਚਾਚੇ ਦੀ ਨੂੰਹ ਮੈਨੂੰ ਨਾ ਕਿ ਬਹੁਤ ਗੱਲਾਂ ਕਰਦੀ ਆ ਤੇ ਉਹ ਮੈਨੂੰ ਕਹਿਣ ਲੱਗ ਜਾਂਦੀ, ਕਹਿੰਦੀ ਵੀ ਮੈਨੂੰ ਵਧੀਆ ਲੱਗਦੀ। ਮੈਂ ਉਹਨੂੰ ਪੁੱਛਣ ਲੱਗ ਜਾਂਦੀ ਕੀ ਲਾਉਣੀ ਆ ਭਾਬੀ ਫੇਰ ਇੱਥੇ ਵਾਲਾਂ ਤੇ, ਵੀ ਵਾਲ ਤੇਰੇ ਸੋਹਣੇ ਲੱਗਦੇ ਆ, ਕਾਲੇ ਕਾਲੇ ਇਦਾਂ ਨੈਚੁਰਲੀ ਲੱਗਦੇ ਆ। ਤੇ ਉਹ ਕਹਿੰਦੀ ਮੈਂ ਖਾਦੀ ਮਹਿੰਦੀ ਲਾਉਣੀ ਆ। ਮੈਂ ਇਸ ਕਰਕੇ ਕਹਿ ਦਿੱਤਾ, ਹੋਰ ਆਪਾਂ ਨੂੰ ਤਾਂ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ। ਤੇ ਮੈਂ ਤਾਂ ਵੈਸੇ ਇਸੇ ਕਰਕੇ ਨਾ ਇਹ ਕਹਿੰਦੀ ਹੁੰਦੀ ਆ ਕਿ ਜਿਹੜੀਆਂ ਨੈਚੁਰਲ ਚੀਜ਼ਾਂ ਏ ਉਹੀ ਹੀ ਵਧੀਆ ਏ। ਤੇ ਬਾਜ਼ਾਰੋਂ ਆਪਾਂ, ਮੈਂ ਹਮੇਸ਼ਾ ਹੀ ਇਹ ਵੀਡੀਓ, ਹਰ ਵੀਡੀਓ ਦੇ ਵਿੱਚ ਇਹੀ ਕਹਿੰਦੀ, ਬਾਜ਼ਾਰੋਂ ਆਪਾਂ ਕੋਈ ਵੀ ਚੀਜ਼ ਲਿਆ ਕੇ ਲਾਵਾਂਗੇ ਉਹਦਾ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਦੇ ਵਿੱਚੋਂ ਕੀ ਨਿਕਲਣਾ ਏ। ਤੇ ਮੈਂ ਤਾਂ ਨਹੀਂ ਕਦੇ ਯੂਜ਼ ਕੀਤੀ। ਤੇ ਚਲੋ ਜੀ, ਜੇ ਮੇਰੇ ਕਰਕੇ ਨਾ ਤੁਹਾਨੂੰ ਇਦਾਂ ਪ੍ਰੋਬਲਮ ਹੋਈ ਤਾਂ ਸੌਰੀ।
ਤੇ ਚਲੋ ਜੀ, ਅੱਗੇ ਆਪਾਂ ਨਾਮ ਮਨਦੀਪ ਕੌਰ। ਹਾਂਜੀ, ਠੀਕ ਠਾਕ ਆ ਦੀਦੀ, ਵਧੀਆ ਏ, ਤੁਸੀਂ ਦੱਸੋ ਠੀਕ ਠਾਕ ਸਾਰਾ ਪਰਿਵਾਰ? ਗੁਰਮੀਤ ਕੌਰ ਮਲੋਟ ਵਾਲੇ, ਅੱਛਾ ਰਿਸ਼ਤੇਦਾਰ ਆਏ ਸੀ, ਠੀਕ ਹੈ ਦੀਦੀ। ਹੋਰ ਦੀਦੀ ਠੀਕ ਠਾਕ ਹੋ? ਕੁਲਵਿੰਦਰ ਸਿੰਘ ਦੀ ਆਈਡੀ ਤੋਂ, ਤੇ ਦੀਦੀ ਜੀ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ। ਹਾਂਜੀ ਜ਼ਰੂਰ, ਤੁਸੀਂ ਦੱਸੋ ਜੀ, ਜਿੱਦੇ ਮਰਜ਼ੀ ਆ ਸਕਦੇ ਹੋ, ਤੁਹਾਡਾ ਆਪਣਾ ਘਰ ਆ। ਅਸੀਂ ਸ਼੍ਰੀ ਮੁਕਤਸਰ ਸਾਹਿਬ ਵਿੱਚ ਰਹਿੰਦੇ ਆ ਤੇ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ ਜੀ, ਜਦੋਂ ਵੀ ਤੁਹਾਡਾ ਦਿਲ ਕਰੇ। ਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਤੁਸੀਂ ਚਲੋ ਹਨਾ ਇੰਨਾ ਆਪਾਂ ਨੂੰ ਮਾਣ ਬਖਸ਼ਿਆ ਕਿ ਕਿ ਤੁਸੀਂ ਕਿਹਾ ਹੈ ਕਿ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹੋ, ਜ਼ਰੂਰ ਮਿਲਾਂਗੇ ਜੀ। ਤੁਸੀਂ ਘਰੇ ਆ ਸਕਦੇ ਹੋ ਜਦੋਂ ਮਰਜ਼ੀ, ਆਪਣੇ ਵੱਲੋਂ ਖੁੱਲ੍ਹਾ ਸੱਦਾ ਹੈ। ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਸ਼ੇਰਪੁਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਤੇ ਹਾਂਜੀ ਅਸੀਂ ਠੀਕ ਠਾਕ ਆ, ਤੁਸੀਂ ਦੱਸੋ ਠੀਕ ਠਾਕ ਹੋ? ਕਿਰਨਦੀਪ ਕੌਰ ਰਾਏਕੋਟ ਵਾਲੇ, ਹੋਰ ਦੀਦੀ ਠੀਕ ਠਾਕ ਹੋ? ਠੀਕ ਆ ਸਾਰਾ ਪਰਿਵਾਰ? ਹਾਂਜੀ, ਇਹਨਾਂ ਨੇ ਕੁਲਵਿੰਦਰ ਸਿੰਘ ਵਾਲੀ ਆਈਡੀ ਵਾਲਿਆਂ ਨੇ ਇਹ ਵੀ ਲਿਖਿਆ ਹੈ ਕਿ ਤੁਸੀਂ ਹਰ ਗੱਲ ਦਾ ਜਵਾਬ ਦੇ ਦਿੰਦੇ ਹੋ, ਹਨਾ। ਚਲੋ ਜੀ, ਮੈਨੂੰ ਇਹ ਹੁੰਦਾ ਹੈ ਕਿ ਚਲੋ ਹਰ ਕਿਸੇ ਜੋ ਵੀ ਆਪਾਂ ਨੂੰ ਆਪਣੇ ਵਾਸਤੇ ਟਾਈਮ ਕੱਢਦੇ ਆ, ਆਪਾਂ ਵੀ ਥੋੜ੍ਹਾ ਜਿਹਾ ਟਾਈਮ ਉਹਨਾਂ ਵਾਸਤੇ ਜ਼ਰੂਰ ਕੱਢੀਏ, ਉਹਨਾਂ ਦਾ ਨਾਮ ਬੋਲੀਏ, ਹਨਾ, ਹਾਲ ਚਾਲ ਪੁੱਛੀਏ, ਉਹਨਾਂ ਦਾ ਕੋਈ ਵੀ ਸਵਾਲ ਆਉਂਦਾ ਉਹਦਾ ਆਪਾਂ ਜਵਾਬ ਦਈਏ। ਮੈਂ ਇਹ ਮੈਨੂੰ ਇਹ ਹੁੰਦਾ ਹੈ ਕਿ ਜੋ ਮੇਰੇ ਵਾਸਤੇ ਕੋਈ ਮਾੜਾ ਜਿਹਾ ਵੀ ਕਰਦਾ ਨਾ, ਮੇਰੀ ਵੈਸੇ ਇਦਾਂ ਦੀ ਨੇਚਰ ਹੀ ਇਦਾਂ ਦੀ ਹੈ, ਮੇਰੇ ਲਈ ਕੋਈ ਥੋੜ੍ਹਾ ਜਿਹਾ ਵੀ ਕਰਦਾ ਹੈ, ਮੈਨੂੰ ਐ ਹੁੰਦਾ ਹੈ ਕਿ ਹਾਏ ਜੇ ਅਗਲਾ ਕਰ ਰਿਹਾ ਤੇ ਆਪਾਂ ਨੂੰ ਆਪਾਂ ਵੀ ਅਗਲੇ ਵਾਸਤੇ ਕੁਝ ਵੀ ਕਰੀਏ, ਹਨਾ, ਜਿੰਨਾ ਵੀ ਹੋ ਸਕਦਾ ਹੈ। ਜੇ ਵੈਸੇ ਵੀ ਹੁਣ ਆਪਾਂ ਰਹਿੰਦੇ ਆ ਰਿਸ਼ਤੇਦਾਰੀਆਂ, ਹਨਾ, ਉਹਦੇ ਵਿੱਚ ਮੈਨੂੰ ਐਂ ਹੁੰਦਾ ਵੀ ਜਿਹੜਾ ਖੁਦ ਕਰਦਾ ਉਹਦਾ ਆਪ ਵੀ ਵੱਧ ਕਰੀਦਾ ਏ, ਪਰ ਜਿਹੜਾ ਖੁਦ ਨਹੀਂ ਕਰਦਾ ਮੈਂ ਵੀ ਉਹਦਾ ਬਿਲਕੁਲ ਨਹੀਂ ਕਰਦੀ। ਮੈਨੂੰ ਵੀ ਇਹ ਹੁੰਦਾ ਕਿ ਉਸ ਨੂੰ ਛੱਡ ਦੋ ਫਿਰ ਜਿਹੜਾ ਖੁਦ ਨਹੀਂ ਕਰਦਾ, ਹਨਾ, ਜਿਹੜਾ ਆਪ ਕਰਦਾ ਉਹਦਾ ਆਪਾਂ ਦੁੱਗਣਾ ਕਰਦੇ ਆ। ਪਰ ਜਿਹੜੇ ਲੋਕ ਐਵੇਂ ਬਸ ਮੈਨੂੰ ਉਦਾਂ ਪਸੰਦ ਹੀ ਨਹੀਂਗੇ ਕਿ ਤੇਰੇ ਮੂੰਹ ਤੇ ਤੇਰੇ, ਮੇਰੇ ਮੂੰਹ ਤੇ ਮੇਰੇ, ਉਹ ਵਾਲੇ ਲੋਕ ਮੈਨੂੰ ਨਹੀਂ ਪਸੰਦ ਹੈਗੇ, ਮੈਂ ਉਹਨਾਂ ਤੋਂ ਦੂਰੀ ਬਣਾ ਲੈਂਦੀ ਆ ਬਹੁਤ ਜ਼ਿਆਦਾ। ਤੇ ਜਿਹੜੇ ਆਪਣਾ ਦਿਲੋਂ ਕਰਦੇ ਆਪਾਂ ਉਹਨਾਂ ਦਾ ਦਿਲੋਂ ਹੀ ਕਰਦੇ ਆ, ਮੇਰੀ ਇਹੀ ਨੇਚਰ ਆ। ਸਿੱਧੂ ਸਿੱਧੂ ਆਈਡੀ ਤੋਂ ਆਪਾਂ ਨੂੰ ਮੈਸੇਜ ਆਇਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਸਵਰਨਜੀਤ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਪਲਵਿੰਦਰ ਕੌਰ ਅੰਮ੍ਰਿਤਸਰ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰੇ। ਕੀ ਗੱਲ ਹੈ, ਗਰਮੀ ਬਾਹਲੀ ਹੋ ਗਈ, ਕਮੈਂਟ ਘੱਟ ਕਰਦੇ ਹੋ ਹੁਣ ਤੁਸੀਂ। ਤੇ ਬਾਕੀ ਚਲੋ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤੇ ਆ, ਜਿਹੜੇ ਜਿਹੜੇ ਆਪਣੀ ਵੀਡੀਓ ਦੇਖਦੇ ਆ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ, ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ।
ਤੇ ਚਲੋ ਜੀ, ਆਪਾਂ ਕਰਦੇ ਹਾਂ ਰੈਮੇਡੀ ਸ਼ੁਰੂ। ਤੇ ਬਹੁਤ ਹੀ ਵਧੀਆ ਰੈਮੇਡੀ ਆ, ਜੋ ਅੱਜ ਕੱਲ ਹੁਣ ਗਰਮੀ ਬਹੁਤ ਜ਼ਿਆਦਾ ਹੋ ਗਈ, ਆਪਾਂ ਨੂੰ ਆਪਣੇ ਫੇਸ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਣਾ ਪਊਗਾ, ਕਿਉਂਕਿ ਇਹ ਹੈ ਕਿ ਗਰਮੀ ਦੇ ਵਿੱਚ ਜੋ ਵੀ ਆਪਣੇ ਟੈਨਿੰਗ ਵਗੈਰਾ ਹੋ ਗਈ ਫੇਸ ਦੇ ਉੱਪਰ ਇੱਕ ਵਾਰੀ ਫਿਰ ਨਾ, ਕਿਉਂਕਿ ਹੁਣ ਤਾਂ ਚਲੋ ਆਪਾਂ ਮੰਨ ਲਏ ਕਿ ਕੋਈ ਪ੍ਰੋਗਰਾਮ ਨਹੀਂ, ਆਪਾਂ ਘਰੇ ਹੀ ਰਹਿਣਾ ਹੈ, ਤੇ ਜੇ ਵੈਸੇ ਵੀ ਕਿਤੇ ਥੋੜਾ ਮੋਟਾ ਆਪਾਂ ਜਾਣਾ ਬਾਜ਼ਾਰ ਹਨਾ, ਤੇ ਸਰਦੀਆਂ ਦੇ ਵਿੱਚ ਪ੍ਰੋਗਰਾਮ ਆ ਜਾਂਦੇ, ਫਿਰ ਆਪਾਂ ਨੂੰ ਹੁੰਦਾ ਵੀ ਹਾਏ ਇੱਥੇ ਜੇ ਐਂ ਹੋ ਗਿਆ, ਹਾਏ ਇੱਥੇ ਜੇ ਐਂ ਹੋ ਗਿਆ। ਤੇ ਆਪਾਂ ਨੂੰ ਹੁਣ ਹੀ ਆਪਣੇ ਫੇਸ ਦੀ ਪੂਰੀ ਐ ਕੇਅਰ ਕਰਨੀ ਪਊਗੀ, ਫਿਰ ਹੀ ਜਾ ਕੇ ਠੀਕ ਰਹੂਗਾ। ਤੇ ਬਹੁਤ ਹੀ ਸੌਖਾ ਆ ਨੁਸਖਾ ਇੱਕ। ਜਿੱਦਾਂ ਡਸਟ ਜੰਮ ਜਾਂਦੀ, ਅੱਜ ਕੱਲ ਹਵਾ ਬਹੁਤ ਚੱਲਦੀ ਹੈ, ਸਾਰਾ ਦਿਨ ਘੱਟਾ ਪਈ ਜਾਂਦਾ ਉੱਪਰ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਆ ਆਪਾਂ ਇੱਕ ਟਮਾਟਰ ਲੈ ਲਿਆ। ਇਹ ਟਮਾਟਰ ਵੀ ਆਪਾਂ ਨੂੰ ਜ਼ਿਆਦਾ ਨਹੀਂ ਚਾਹੀਦਾ, ਬਸ ਥੋੜਾ ਜਿਹਾ ਇੰਨਾ ਵਾਧੂ ਆਪਾਂ ਨੂੰ। ਤੇ ਆਹ ਵਾਲੀ ਆਪਾਂ ਲਈ ਹੋਈ ਹੈ ਖੰਡ ਹੈ, ਚੀਨੀ ਬੋਲਦੇ ਕਈ ਲੋਕ, ਪਰ ਅਸੀਂ ਤਾਂ ਖੰਡ ਹੀ ਕਹਿ ਦਿੰਨੇ ਆ। ਜ਼ਿਆਦਾਤਰ ਤਾਂ ਪੰਜਾਬ ਦੇ ਵਿੱਚ ਪਿੰਡਾਂ ਵਾਲੇ ਖੰਡ ਬੋਲਦੇ ਆ, ਸ਼ਹਿਰਾਂ ਵਾਲੇ ਚੀਨੀ ਬੋਲਦੇ ਹਨਾ, ਤੇ ਚਲੋ ਆਪਾਂ ਖੰਡ ਹੀ ਬੋਲਾਂਗੇ। ਇਹ ਆਪਾਂ ਪੀਸ ਲਈ ਆ, ਖੰਡ ਆ, ਥੋੜੀ ਮੋਟੀ ਜਿਹੀ ਪੀਸ ਲਈ, ਜ਼ਿਆਦਾ ਮੋਟੀ ਵੀ ਨਹੀਂ, ਬਸ ਥੋੜੀ ਜਿਹੀ ਮੋਟੀ। ਇਹਨੂੰ ਆਪਾਂ ਕੀ ਕਰਨਾ ਹੈ, ਇਦਾਂ ਕਰਕੇ ਆਪਾਂ ਇਹਦੇ ਉੱਪਰ ਲਗਾ ਲਿਆ। ਤੇ ਹੁਣ ਨਾ ਆਪਾਂ ਇਹਨੂੰ ਇਦਾਂ ਦਾ ਕਰਕੇ ਜੋ ਵੀ ਆਪਣੇ ਡਸਟ ਹੋਊਗੀ, ਕੁਝ ਵੀ ਹੈ, ਉਹ ਨਾ ਸਾਰੀ ਨਿਕਲ ਜੂਗੀ ਇਹਦੇ ਨਾਲ। ਜ਼ਿਆਦਾ ਰਫ ਨਹੀਂ ਕਰਨਾ ਆਪਾਂ, ਜਸਟ ਨਾ ਹੌਲੀ ਹੌਲੀ। ਇਹ ਕਹਿੰਦੇ ਨਾ ਵੀ ਖੰਡ ਆਪਾਂ ਜੇ ਵਾਲਾਂ ਤੇ ਲਗਾਵਾਂਗੇ ਫਿਰ ਵੀ ਬਹੁਤ ਵਧੀਆ ਹੈ, ਫੇਸ ਤੇ ਲਗਾਵਾਂਗੇ ਫਿਰ ਵੀ ਬਹੁਤ ਵਧੀਆ ਹੈ, ਪਰ ਜੇ ਆਪਾਂ ਖਾਵਾਂਗੇ, ਖਾਣ ਵਾਸਤੇ ਵਧੀਆ ਨਹੀਂ ਹੈਗੀ ਇਹ। ਇਸ ਕਰਕੇ ਖੰਡ ਨੂੰ ਘੱਟ ਤੋਂ ਘੱਟ ਯੂਜ਼ ਕਰੋ। ਮੈਂ ਤਾਂ ਚਾਹ ਵੀ ਗੁੜ ਦੀ ਬਣਾਉਂਦੀ ਆ, ਖੰਡ ਤਾਂ ਬਹੁਤ ਟਾਈਮ ਹੋ ਗਿਆ ਖੰਡ ਦੀ ਚਾਹ ਮੈਨੂੰ ਤਾਂ ਹੁਣ ਸਵਾਦ ਹੀ ਨਹੀਂ ਲੱਗਦੀ ਗੁੜ ਦੀ ਚਾਹ। ਮੈਂ ਤਾਂ ਕਿਸੇ ਰਿਸ਼ਤੇਦਾਰੀ 'ਚ ਜਾਂ ਕਿਤੇ ਵੀ ਚਲੇ ਜਾਈਏ ਨਾ, ਤੇ ਐ ਹੁੰਦਾ ਹੈ ਕਿ ਹਾਏ ਖੰਡ ਦੀ ਚਾਹ ਮੈਨੂੰ ਸਵਾਦ ਨਹੀਂ ਲੱਗਦੀ, ਮੈਂ ਤਾਂ ਗੁੜ ਦੀ ਚਾਹ ਹੀ ਪੀਂਦੀ ਆ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਕਿ ਚਾਹ, ਜਿਹੜੇ ਲੋਕੀ ਚਾਹ ਪੀਣ ਦੇ ਸ਼ੌਕੀਨ ਆ, ਵੈਸੇ ਤਾਂ ਦੇਖੋ ਜੀ ਕਹਿ ਦਿੰਦੇ ਆ ਚਾਹ ਨਹੀਂ ਪੀਣੀ ਚਾਹੀਦੀ, ਪਰ ਰਿਹਾ ਨਹੀਂ ਜਾਂਦਾ, ਮੈਥੋਂ ਤਾਂ ਬਿਲਕੁਲ ਨਹੀਂ ਰਿਹਾ ਜਾਂਦਾ। ਮੈਂ ਤਾਂ ਇੱਕ ਦਿਨ ਨਾ ਸੁਬਾਹ ਚਾਹ ਨਾ ਪੀਤੀ, ਕਿਉਂਕਿ ਬੱਚੇ ਨਹੀਂ ਪੀਂਦੇ ਚਾਹ, ਹਸਬੈਂਡ ਵੀ ਕਹਿ ਦਿੰਦੇ ਨਹੀਂ ਪੀਣੀ, ਤੇ ਮੈਨੂੰ ਇਹ ਹੋ ਗਿਆ ਕਿ ਚਲ ਮੈਂ ਵੀ ਨਹੀਂ ਪੀਂਦੀ ਅੱਜ। ਤੇ ਮੈਨੂੰ ਇਦਾਂ ਲੱਗੇ ਕਿ ਹਾਏ ਮੇਰੇ ਤਾਂ ਕੁਝ ਦੁਖੀ ਜਾਂਦਾ, ਜਿਵੇਂ ਕਿ ਪਤਾ ਨਹੀਂ ਮੈਨੂੰ ਕੀ ਹੋ ਗਿਆ, ਮੈਂ ਤਾਂ ਇੰਨੀ ਬਿਮਾਰ ਆ ਕਿ ਮੈਂ ਤਾਂ ਚਾਹ ਨਹੀਂ ਪੀਤੀ। ਤੇ ਆਪਣੇ ਤੋਂ ਤਾਂ ਚਾਹ ਬਿਨਾਂ ਰਿਹਾ ਨਹੀਂ ਜਾਂਦਾ ਨਾ, ਚਾਹ ਤਾਂ ਜ਼ਰੂਰੀ ਹੈ। ਕਹੇ ਚਾਹ ਇੱਕ ਭਲਾ ਮੈਂ ਦੋ ਵਾਰੀ ਪੀਨੀ, ਇੱਕ ਵਾਰੀ ਦੁਪਹਿਰੇ 'ਚ ਪੀ ਲਈਦੀ, ਇੱਕ ਵਾਰੀ ਸੁਬਾਹ, ਪਰ ਮੈਥੋਂ ਰਿਹਾ ਨਹੀਂ ਜਾਂਦਾ ਚਾਹ ਬਿਨਾਂ। ਜੇ ਮੈਂ ਇਹ ਕਹਾਂ ਨਾ ਕਿ ਮੈਂ ਛੱਡ ਦੇਵਾਂ ਚਾਹ, ਪਰ ਨਾ ਜੀ, ਮੈਨੂੰ ਤਾਂ ਐ ਹੋਣ ਲੱਗ ਜਾਂਦਾ ਨਸ਼ਾ ਵੀ ਜਿਵੇਂ ਟੁੱਟਿਆ ਪਿਆ ਏ, ਵੀ ਚਾਹ ਪੀ ਕੇ ਫੇਰ ਹੀ ਕੋਈ ਕੰਮ ਕਰੂੰਗੀ, ਨਹੀਂ ਤਾਂ ਮੈਥੋਂ ਕੰਮ ਹੀ ਨਹੀਂ ਹੁੰਦਾ ਚਾਹ ਤੋਂ ਬਿਨਾਂ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਇਦਾਂ ਕਰਕੇ ਜੋ ਵੀ ਆਪਣੇ ਚਿਹਰੇ ਦੇ ਉੱਪਰ ਡਸਟ ਵਗੈਰਾ ਹੈ ਨਾ, ਟੈਨਿੰਗ ਹੋ ਗਈ ਹੁੰਦੀ ਆ, ਉਹ ਬਿਲਕੁਲ ਹੀ ਸਾਫ਼ ਹੋ ਜਾਊਗਾ ਇੱਕਦਮ। ਤੁਹਾਨੂੰ ਦੇਖੀ ਤੁਸੀਂ ਲਗਾ ਕੇ ਨਾ ਤੁਹਾਡਾ ਫੇਸ ਇੱਕਦਮ ਚਮਕਣ ਲੱਗ ਜਾਊਗਾ, ਬਹੁਤ ਵਧੀਆ ਗਲੋ ਵੀ ਬਹੁਤ ਸੋਹਣਾ ਆਊਗਾ ਤੇ ਇੱਕਦਮ ਸਕਿਨ ਤੁਹਾਡੀ ਐਂ ਲੱਗਣ ਲੱਗ ਜੂਗੀ ਕਿ ਵਾਈਟ ਹੋ ਗਿਆ ਫੇਸ। ਥੋੜਾ ਜਿਹਾ ਨਾ ਫਰਕ ਪੈ ਜਾਊਗਾ, ਜਿਵੇਂ ਆਪਣੀ ਪਹਿਲਾਂ ਸਕਿਨ ਆ, ਜਦੋਂ ਆਪਾਂ ਆਹ ਵਾਲਾ ਯੂਜ਼ ਕਰ ਲਿਆ ਉਦੋਂ ਹੀ ਤੁਹਾਨੂੰ ਫਰਕ ਲੱਗਣ ਲੱਗ ਜੂਗਾ ਕਿ ਸਕਿਨ ਸੋਹਣੀ ਹੋ ਗਈ। ਤੇ ਇਹਨੂੰ ਤੁਸੀਂ ਹਫਤੇ ਦੇ ਵਿੱਚ ਦੀ ਇੱਕ ਇੱਕ ਵਾਰੀ ਜ਼ਰੂਰ ਕਰ ਲਿਆ ਕਰੋ, ਇਹ ਫੇਸ਼ੀਅਲ ਹੀ ਹੋ ਜਾਂਦਾ ਇੱਕ ਨਾ, ਫੇਸ ਤੁਹਾਡਾ ਵਧੀਆ ਹੋ ਜਾਊਗਾ। ਤੇ ਆਹ ਆਪਾਂ ਪਹਿਲਾ ਸਟੈਪ, ਇਹਨੂੰ ਆਪਾਂ ਤਿੰਨ ਚਾਰ ਮਿੰਟ ਤਾਂ ਇਦਾਂ ਲਗਾਉਣਾ ਹੀ ਲਗਾਉਣਾ ਹੈ ਫੇਸ ਦੇ ਉੱਪਰ। ਤਿੰਨ ਚਾਰ ਮਿੰਟ ਤੁਸੀਂ ਲਗਾ ਕੇ ਫਿਰ ਤੁਸੀਂ ਫੇਸ ਧੋ ਕੇ ਫਿਰ ਨੈਕਸਟ ਸਟੈਪ ਆ ਜਿਹੜਾ ਆਪਾਂ ਉਹ ਤੁਹਾਨੂੰ ਫਿਰ ਦੱਸਦੇ ਆ। ਤੇ ਹਾਂਜੀ, ਆਪਾਂ ਇਹਨੂੰ ਕਰਕੇ ਨਾ ਮਸਾਜ ਚਾਰ ਪੰਜ ਮਿੰਟ ਤੇ ਆਪਾਂ ਧੋ ਕੇ ਆਏ ਆ ਫੇਸ ਨੂੰ, ਤੇ ਫੇਸ ਇੱਕਦਮ ਸੱਚੀ ਬਹੁਤ ਸੋਹਣਾ ਹੋ ਗਿਆ ਏ। ਤੇ ਮੈਂ ਕੁਝ ਵੀ ਨਹੀਂ ਸੀ ਲਗਾਇਆ ਪਹਿਲਾਂ, ਤੇ ਹੁਣ ਮੈਂ ਜਦੋਂ ਦੇਖਿਆ ਮੇਰੇ ਤਾਂ ਡਲ ਜਿਹਾ ਹੋਇਆ ਪਿਆ ਸੀਗਾ ਫੇਸ। ਮੈਂ ਕਿਹਾ ਪਹਿਲਾਂ ਵੀਡੀਓ ਬਣਾਉਣੀ ਹੈ, ਚੱਲ ਆਪਾਂ ਉਦੋਂ ਹੀ ਉਹ ਕਰ ਲਾਂਗੇ। ਤੇ ਮੈਂ ਕੁਝ ਵੀ ਨਹੀਂ ਸੀ ਲਗਾਇਆ ਤੇ ਬਹੁਤ ਸੋਹਣਾ ਹੋ ਗਿਆ ਇੱਕਦਮ, ਬਹੁਤ ਹੀ ਜ਼ਿਆਦਾ ਵਧੀਆ ਹੋ ਗਿਆ। ਤੇ ਠੰਡੇ ਪਾਣੀ ਨਾਲ ਮੈਂ ਮੂੰਹ ਧੋਤਾ ਏ, ਕਿਉਂਕਿ ਅੱਜ ਕੱਲ ਨਾ ਜੋ ਆਪਣਾ ਟੂਟੀ ਤੋਂ ਪਾਣੀ ਹੈ ਨਾ ਆਪਾਂ ਆਉਂਦਾ ਏ ਆਪਣਾ ਡਿੱਗੀਆਂ ਵਾਲਾ, ਟੈਂਕੀਆਂ ਵਾਲਾ, ਉਹ ਤੇ ਗਰਮ ਬਹੁਤ ਜ਼ਿਆਦਾ ਏ। ਤੇ ਹਮੇਸ਼ਾ ਇੱਕ ਤੁਸੀਂ ਠੰਡੇ ਪਾਣੀ ਨਾਲ ਹੀ ਫੇਸ ਧੋਣਾ, ਗਰਮੀ ਗਰਮੀ ਬਹੁਤ ਹੀ ਜ਼ਿਆਦਾ ਪਾਣੀ ਗਰਮ ਆ, ਗਰਮ ਪਾਣੀ ਦੇ ਨਾਲ ਕਦੇ ਵੀ ਨਾ ਤੁਸੀਂ ਫੇਸ ਆਪਣਾ ਧੋਵੋ, ਕਿਉਂਕਿ ਇਹ ਹੋ ਜਾਂਦਾ ਆਪਣੀ ਸਕਿਨ ਲੂਜ਼ ਹੋ ਜਾਂਦੀ ਹੈ ਜਿੰਨਾ ਹੀ ਆਪਾਂ ਗਰਮ ਪਾਣੀ ਨਾਲ ਫੇਸ ਧੋਵਾਂਗੇ। ਹਮੇਸ਼ਾ ਠੰਡੇ ਪਾਣੀ ਨਾਲ ਫੇਸ ਧੋਣਾ ਚਾਹੀਦਾ ਏ। ਤੇ ਦੂਸਰਾ ਸਟੈਪ ਆ ਜਿਹੜਾ ਆਪਾਂ ਉਹ ਤੁਹਾਨੂੰ ਦੱਸਦੇ ਆ ਹੁਣ। ਤੇ ਤੁਸੀਂ ਇਹ ਦੋ ਸਟੈਪ ਕਰ ਲਏ ਨਾ ਤੇ ਤੁਹਾਡਾ ਫੇਸ਼ੀਅਲ ਨੂੰ ਵੀ ਪਰੇ ਸਿੱਟੂਗਾ, ਐ ਹੋ ਜਾਊਗਾ ਵੀ ਫੇਸ਼ੀਅਲ ਹੀ ਕਰਵਾਇਆ ਕਿਸੇ ਚੰਗਾ ਬ੍ਰਾਂਡ ਦਾ, ਐਦਾਂ ਹੋ ਜਾਊਗਾ, ਬਹੁਤ ਹੀ ਵਧੀਆ ਲੱਗੂਗਾ। ਤੇ ਆ ਆਪਾਂ ਲੈ ਲਿਆ ਜੀ ਬੇਸਣ। ਬੇਸਣ ਤੇ ਆ ਨਾਰੀਅਲ ਤੇਲ, ਕਿਉਂਕਿ ਬੇਸਣ ਹੁੰਦਾ ਨਾ ਥੋੜ੍ਹੀ ਜਿਹੀ ਡਰਾਈ ਕਰ ਦਿੰਦਾ ਆਪਣੀ ਸਕਿਨ ਨੂੰ। ਤੇ ਆਪਾਂ ਦੋ ਕੁ ਬੂੰਦਾਂ ਇਹਦੇ ਵਿੱਚ ਪਾ ਲਈਆਂ। ਤੇ ਹੁਣ ਆਪਾਂ ਪਾ ਲੈਣਾ ਇਹਦੇ ਵਿੱਚ ਗੁਲਾਬ ਜਲ। ਗੁਲਾਬ ਜਲ ਤਾਂ ਹਮੇਸ਼ਾ ਹੀ ਤੁਸੀਂ ਗੁਲਾਬ ਜਲ ਦੇ ਨਾਲ ਆਪਣਾ ਫੇਸ ਜ਼ਰੂਰ ਕਲੀਨ ਕਰਿਆ ਕਰੋ, ਜ਼ਰੂਰ ਡੇਲੀ ਲਗਾਇਆ ਕਰੋ। ਗੁਲਾਬ ਜਲ ਨਾਲ ਕੀ ਹੁੰਦਾ ਹੈ ਕਿ ਜਿਹੜੀ ਆਪਣੇ ਪੋਰਸ ਓਪਨ ਹੋ ਜਾਂਦੇ ਆ ਤੇ ਉਹਨਾਂ ਨੂੰ ਸ਼ਰਿੰਕ ਕਰਦਾ ਏ, ਆਪਣੀ ਸਕਿਨ ਨੂੰ ਯੰਗ ਰੱਖਦਾ ਏ, ਮੀਨਸ ਕਿ ਵਧੀਆ ਸਕਿਨ। ਜਦੋਂ ਆਪਣੇ ਆਪਾਂ ਕਹਿ ਦਿੰਦੇ ਏਜ ਦੇ ਹਿਸਾਬ ਨਾਲ ਇੱਥੋਂ ਪਤਾ ਲੱਗਣ ਲੱਗ ਜਾਂਦਾ ਏ ਸਕਿਨ ਦਾ, ਜਿਨ੍ਹਾਂ ਦੇ ਬਹੁਤ ਜ਼ਿਆਦਾ ਓਪਨ ਹੋ ਜਾਂਦੇ ਆ, ਪੋਰਸ ਓਪਨ ਹੋ ਜਾਂਦੇ ਆ, ਉਦੋਂ ਆਪਾਂ ਨੂੰ ਐਂ ਲੱਗਦਾ ਵੀ ਇਹਦੀ ਜ਼ਿਆਦਾ ਏਜ ਹੋ ਗਈ ਆ। ਤੇ ਜਦੋਂ ਆਪਣੇ ਇਹ ਨਹੀਂ ਹੁੰਦੇ, ਸਕਿਨ ਵਧੀਆ ਹੁੰਦੀ, ਉਦੋਂ ਆਪਾਂ ਨੂੰ ਕੋਈ ਜੱਜ ਨਹੀਂ ਕਰ ਸਕਦਾ ਕਿ ਇਹਨਾਂ ਦੀ ਏਜ ਕਿੰਨੀ ਕੁ ਹੋਊਗੀ। ਤੇ ਇਸ ਕਰਕੇ ਤੁਸੀਂ ਗੁਲਾਬ ਜਲ ਤਾਂ ਡੇਲੀ ਯੂਜ਼ ਕਰੋ ਹੀ ਕਰੋ।
ਇੱਕ ਦੋ ਵਾਰੀ ਆਪਣੇ ਫੇਸ ਨੂੰ ਜ਼ਰੂਰ ਕਲੀਨ ਕਰ ਲਿਆ ਕਰੋ ਗੁਲਾਬ ਜਲ ਦੇ ਨਾਲ। ਗੁਲਾਬ ਜਲ ਬਹੁਤ ਹੀ ਵਧੀਆ ਚੀਜ਼ ਆ। ਤੇ ਬੇਸਣ ਨਾਲ ਆਪਣੀ ਸਕਿਨ, ਜੇ ਤਾਂ ਆਪਾਂ ਦਹੀਂ ਚ ਪਾ ਲਈਏ ਬੇਸਣ ਫਿਰ ਤਾਂ ਕੋਈ ਚੱਕਰ ਨਹੀਂ, ਕਿਉਂਕਿ ਦਹੀਂ ਦੇ ਵਿੱਚ ਵੀ ਹਨਾ ਹੁੰਦਾ ਏ, ਮੋਇਸਚਰਾਈਜ਼ ਹੁੰਦਾ ਏ, ਉਹਦੇ ਨਾਲ ਨਹੀਂ ਫਰਕ ਪੈਂਦਾ। ਤੇ ਆਪਾਂ ਹੁਣ ਇਹਦੇ ਵਿੱਚ ਇਸ ਕਰਕੇ ਪਾ ਲਿਆ ਕਿ ਬੇਸਣ ਨਾ ਸਕਿਨ ਨੂੰ ਥੋੜਾ ਡਰਾਈ ਕਰ ਦਿੰਦਾ ਏ, ਤੇ ਹੁਣ ਤਾਂ ਮੌਸਮ ਇਦਾਂ ਦਾ ਹੋਇਆ ਪਿਆ ਏ ਕਿ ਡਰਾਈ ਡਰਾਈ ਜਿਹੀ ਸਕਿਨ ਹੋਈ ਪਈ ਹੈ। ਤੇ ਗੁਲਾਬ ਜਲ ਤਾਂ ਬਹੁਤ ਹੀ ਵਧੀਆ ਚੀਜ਼ ਆ, ਉਹਦਾ ਤੁਸੀਂ ਕੁਝ ਵੀ ਨਾਮ ਲਾਓ ਉਹਦੇ ਵਿੱਚ, ਤੁਸੀਂ ਵੈਸੇ ਹੀ ਕਾਟਨ ਤੇ ਲਾਓ ਤੇ ਆਪਣੇ ਫੇਸ ਦੇ ਉੱਪਰ ਲਗਾ ਸਕਦੇ ਹੋ, ਉਹਨੂੰ ਸਾਫ਼ ਕਰ ਸਕਦੇ ਹੋ ਕਾਟਨ ਦੇ ਨਾਲ। ਜੇ ਤੁਸੀਂ ਦੇਖੋਗੇ ਇੰਨੀ ਡਸਟ, ਆਪਾਂ ਕੀ ਕਰਦੇ ਆ ਕਿ ਕਈ ਵਾਰੀ ਡੇਲੀ ਆਪਾਂ ਨਹੀਂ ਯੂਸ ਕਰਦੇ ਕੋਈ ਵੀ ਚੀਜ਼ ਹਨਾ, ਸਾਬਣ ਲਾ ਲੈਂਦੇ ਆਪਾਂ ਜਲਦੀ ਜਲਦੀ ਦੇ ਵਿੱਚ। ਸਾਬਣ ਤਾਂ ਆਪਣੀ ਸਕਿਨ ਨੂੰ ਬਹੁਤ ਜ਼ਿਆਦਾ ਡਲ ਕਰ ਦਿੰਦੀ ਹੈ, ਇਸ ਕਰਕੇ ਸਾਬਣ ਨਹੀਂ ਲਗਾਉਣੀ ਚਾਹੀਦੀ। ਤੇ ਜੇ ਤੁਸੀਂ ਕਾਟਨ ਦੇ ਨਾਲ ਗੁਲਾਬ ਜਲ ਲਗਾਓਗੇ ਨਾ ਕਾਟਨ ਦੇ ਨਾਲ, ਤੇ ਤੁਸੀਂ ਦੇਖੋਗੇ ਇੰਨੀ ਡਸਟ ਨਿਕਲਦੀ ਹੈ ਫੇਸ ਦੇ ਵਿੱਚੋਂ, ਆਪਾਂ ਨੂੰ ਐਂ ਲੱਗਦਾ ਕਿ ਹਾਏ ਉੱਪਰੋਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਇੰਨੀ ਡਸਟ ਬੈਠਦੀ ਹੈ। ਤੇ ਇਹਨੂੰ ਆਪਾਂ ਪੰਜ ਮਿੰਟ ਲਗਾ ਕੇ ਰੱਖ ਲੈਣਾ, ਤੇ ਜਦੋਂ ਨਾ ਤਾਂ ਜ਼ਿਆਦਾ ਡਰਾਈ ਕਰਨਾ ਇਹਨੂੰ ਤੇ ਨਾ ਜ਼ਿਆਦਾ ਗਿੱਲੇ ਨਾਲ ਹੀ, ਬਸ ਚਾਰ ਪੰਜ ਮਿੰਟ। ਜੇ ਤਾਂ ਆਪਾਂ ਪੱਖੇ ਥੱਲੇ ਬੈਠੇ ਆ, ਹੁਣ ਗਰਮੀ ਆ ਨਾ, ਬਿਨਾਂ ਪੱਖੇ ਤੋਂ ਨਹੀਂ ਬੈਠਿਆ ਜਾਂਦਾ ਸੀ, ਪੱਖਾ ਛੱਡ ਲਿਆ, ਵੀਡੀਓ ਬਣਾਉਣੀ ਸੀਗੀ। ਜੇ ਬੰਦ ਕਰਦੇ ਆ ਫਿਰ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ, ਗਰਮੀ ਜ਼ਿਆਦਾ ਹੋ ਗਈ। ਜੇ ਤਾਂ ਪੱਖੇ ਥੱਲੇ ਬੈਠੇ ਫਿਰ ਤਾਂ ਦੋ ਤਿੰਨ ਮਿੰਟਾਂ ਦੇ ਵਿੱਚ ਹੀ ਨਾ ਡਰਾਈ ਹੋ ਜਾਂਦਾ ਹੈ। ਤੇ ਜੇ ਤੁਸੀਂ ਵੈਸੇ ਬੈਠੇ ਹੋ ਤਾਂ ਫਿਰ ਤੁਸੀਂ ਚਾਰ ਪੰਜ ਮਿੰਟ ਲਗਾ ਕੇ ਇਹਨੂੰ ਰੱਖ ਸਕਦੇ ਹੋ, ਪੰਜ ਤੋਂ ਸੱਤ ਮਿੰਟ ਵੀ ਲਗਾ ਕੇ ਰੱਖ ਸਕਦੇ ਹੋ, ਕੋਈ ਨੁਕਸਾਨ ਨਹੀਂ ਗਾ ਇਹਦਾ, ਵਧੀਆ ਹੀ ਆ। ਜਿੰਨਾ ਵੀ ਤੁਹਾਡੀ ਸਕਿਨ ਦੇ ਵਿੱਚ ਐਬਜ਼ੌਰਬ ਹੋਊਗਾ ਉਨਾ ਹੀ ਵਧੀਆ ਲੱਗੂਗਾ। ਤੇ ਇਸ ਕਰਕੇ ਆਪਾਂ ਹੁਣ ਤਿੰਨ ਚਾਰ ਮਿੰਟਾਂ ਨੂੰ ਕਲੀਨ ਕਰਕੇ ਫੇਸ ਫਿਰ ਤੁਹਾਨੂੰ ਦਿਖਾਉਣੇ ਆ। ਤੇ ਹਾਂਜੀ, ਆਪਾਂ ਵਾਸ਼ ਕਰਿਆ ਆ ਫੇਸ ਨੂੰ ਤੇ ਬਹੁਤ ਹੀ ਜ਼ਿਆਦਾ, ਬਹੁਤ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ। ਤੇ ਮੈਨੂੰ ਖੁਦ ਨੂੰ ਵੀ ਲੱਗੀ ਜਾਂਦਾ ਸੀਗਾ ਕਿ ਇਦਾਂ ਡੱਲ ਜਿਹਾ ਲੱਗੀ ਜਾਂਦਾ ਸੀਗਾ ਫੇਸ, ਤੇ ਬਹੁਤ ਜ਼ਿਆਦਾ ਵਧੀਆ ਗਲੋ ਆ ਗਿਆ ਇੱਕਦਮ, ਬਹੁਤ ਵਧੀਆ ਹੋ ਗਿਆ ਫੇਸ। ਤੇ ਇੱਕ ਆਪਾਂ ਨੂੰ ਕਮੈਂਟ ਆਇਆ ਸੀਗਾ ਕਿ ਜਿਹੜਾ ਆਪਾਂ ਕਾਲੇ ਘੇਰਿਆਂ ਦੀ ਵੀਡੀਓ ਪਾਈ ਸੀ ਉਸ ਤੇ ਕਮੈਂਟ ਆਇਆ ਸੀਗਾ, ਦੀ ਮੈਨੂੰ ਫੋਨ ਇੱਕ ਮਿੰਟ। ਤੇ ਤੁਸੀਂ ਜ਼ਰੂਰ ਰੈਮੇਡੀ ਲਾਇਓ ਇਹ ਵਾਲੀ ਬਣਾ ਕੇ ਇਦਾਂ ਬਹੁਤ ਜ਼ਿਆਦਾ, ਜੇ ਤੁਸੀਂ ਕੋਈ ਵੀ ਕੋਈ ਪ੍ਰੋਗਰਾਮ ਆ ਗਿਆ ਨਾ ਤੇ ਇਹ ਵਾਲਾ ਬਣਾ ਕੇ ਲਾ ਕੇ ਤੁਸੀਂ ਵੈਸੇ ਵੀ ਨਾ ਇੱਕ ਹਫ਼ਤੇ ਦੇ ਵਿੱਚ ਇੱਕ ਵਾਰੀ ਇਹ ਲਗਾ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਤੁਹਾਡੀ ਸਕਿਨ ਰਹੂਗੀ।
ਮੰਗਲ ਮੰਗਲ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਆਇਆ ਸੀਗਾ ਕਮੈਂਟ ਕਿ ਕਾਲੇ ਘੇਰਿਆਂ ਦੀ ਆਪਾਂ ਵੀਡੀਓ ਪਾਈ ਸੀਗੀ ਝੁਰੜੀਆਂ ਤੋਂ ਕਿ ਬਦਾਮ ਰਗੜ ਕੇ ਉਹ ਵਾਲਾ। ਹਾਂਜੀ, ਤੁਸੀਂ ਆਪਣੇ ਪੂਰੇ ਫੇਸ ਦੇ ਉੱਪਰ ਵੀ ਲਗਾ ਸਕਦੇ ਹੋ, ਉਹਦਾ ਕੋਈ ਸਾਈਡ ਇਫੈਕਟ ਨਹੀਂਗਾ, ਬਹੁਤ ਵਧੀਆ ਚੀਜ਼ ਆ। ਤੁਸੀਂ ਪੂਰੇ ਫੇਸ ਤੇ ਲਗਾ ਸਕਦੇ, ਤੁਹਾਡੇ ਝੁਰੜੀਆਂ ਨਹੀਂ ਪੈਣਗੀਆਂ ਕਦੇ ਵੀ, ਕੋਈ ਦਾਗ ਧੱਬਾ, ਕੋਈ ਵਧੀਆ ਤੁਹਾਡੀ ਸਕਿਨ ਇੱਕਦਮ ਮੋਇਸਚਰਾਈਜ਼ਰ ਰਹੂਗੀ ਹਰ ਟਾਈਮ ਤੇ ਬਹੁਤ ਵਧੀਆ ਰਹੂਗੀ। ਤੇ ਦੇਖ ਆ ਵੀ ਬਹੁਤ ਜ਼ਿਆਦਾ ਮੈਨੂੰ ਫਰਕ ਲੱਗਣ ਲੱਗ ਗਿਆ, ਮੈਨੂੰ ਇਦਾਂ ਹੋਈ ਜਾਂਦਾ ਕਿ ਮੇਰੀ ਸਕਿਨ ਇੱਕਦਮ ਫੇਸ ਠੰਡਾ ਠੰਡਾ ਤੇ ਬਹੁਤ ਵਧੀਆ। ਤੇ ਤੁਸੀਂ ਹਾਂਜੀ ਸਾਰੇ ਫੇਸ ਦੇ ਉੱਪਰ ਲਗਾ ਸਕਦੇ ਹੋ। ਤੇ ਠੀਕ ਹੈ ਜੀ, ਜਰੂਰ ਬਣਾ ਕੇ ਲਗਾਇਓ ਰੈਮੇਡੀ ਤੇ ਬੜਾ ਵਧੀਆ ਲੱਗ ਰਿਹਾ ਹੈ ਮੈਨੂੰ, ਇੱਕਦਮ ਹੀ ਇਦਾਂ ਹਲਕਾ ਹਲਕਾ ਜਿਹਾ ਨਾ ਲੱਗ ਰਿਹਾ ਹੈ ਫੇਸ ਕਿ ਜਿਵੇਂ ਨਾ ਕੋਈ ਭਾਰ ਹੀ ਲਹਿ ਗਿਆ ਉੱਪਰੋਂ, ਕਿ ਪਤਾ ਨਹੀਂ ਡਸਟ ਹੀ ਇੰਨੀ ਜੰਮੀ ਹੋਈ ਸੀਗੀ ਕਿ ਕੀ ਚੱਕਰ ਸੀਗਾ, ਤੇ ਐਂ ਲੱਗੀ ਜਾਂਦਾ ਹੈ ਕਿ ਹਲਕਾ ਹੋ ਗਿਆ ਇੱਕਦਮ ਫੇਸ, ਬਹੁਤ ਵਧੀਆ ਲੱਗ ਰਿਹਾ ਹੈ, ਵਧੀਆ ਰਿਜ਼ਲਟ ਆ ਤੇ ਜਰੂਰ ਟਰਾਈ ਕਰਿਓ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।